ਤੇ ਇੱਕ ਤੁਹਾਨੂੰ ਬੱਕਰੀ ਦਿਖਾਉਣੇ ਆ, ਜਿਸ ਬੱਕਰੀ ਨੇ ਆ ਸਾਰਾ ਮਾਲ ਤਿਆਰ ਕੀਤਾ ਬਾਈ।
ਬਾਈ ਜੀ, ਨਾਮ ਮੇਰਾ ਕੁਲਵਿੰਦਰ ਸਿੰਘ ਆ ਤੇ ਪਿੰਡ ਕੋਟਲਾ ਮੇਹਰ ਸਿੰਘ ਵਾਲਾ।
ਠੀਕ ਆ ਬਾਈ, ਕਿੰਨੇ ਸਾਲ ਹੋ ਗਏ ਬੱਕਰੀਆਂ ਦੇ ਕਿੱਤੇ ਜੁੜਿਆਂ ਨੂੰ ਜੀ?
ਆਪਾਂ ਨੂੰ ਜੀ ਦੋ ਹਜ਼ਾਰ ਅੱਠ ਦੇ ਵਿੱਚ ਆਹ ਪੱਠ ਲਿਆਂਦੀ ਸੀਗੀ।
ਅੱਛਾ, ਇਹ ਪੱਠ ਲੈ ਕੇ ਆਏ ਸੀ?
ਹਾਂਜੀ, ਨਾਨਕਿਆਂ ਨੇ ਦਿੱਤੀ ਸੀਗੀ।
ਹਾਂਜੀ।
ਤੇ ਇਹਦੇ ਹੀ ਆਪਾਂ ਬਹੁਤ ਜ਼ਿਆਦਾ ਸੂਏ ਲਏ ਆ।
ਦੋ ਹਜ਼ਾਰ ਅੱਠ ਦੇ ਵਿੱਚ?
ਦੋ ਹਜ਼ਾਰ ਅੱਠ ਦੇ ਵਿੱਚ ਲਈ ਸੀਗੀ। ਇਹਦੇ ਵਿੱਚ ਇਹਦੇ ਮੈਂ ਸਾਲ ਦੇ ਵਿੱਚ ਦੋ ਸੂਏ ਲੈਂਦਾ ਸੀਗਾ।
ਹੂੰ।
ਤੇ ਇਹਨੇ ਬਹੁਤ ਐਵੇਂ ਕਹੀਏ ਆਪਾਂ ਨੂੰ ਵਾਧਾ ਦਿੱਤਾ। ਤੇ ਇਹਦਾ ਹੁਣ ਆਪਣੇ ਕੋਲ ਮਾਲ ਵੀ ਬਹੁਤ ਖੜਾ ਹੈਗਾ ਤੇ ਆਹ ਪੱਠ ਵੀ ਇਹਦੀ ਆ ਕਾਲੇ ਰੰਗ ਦੀ।
ਠੀਕ ਹੈ ਬਾਈ। ਇਹਨੇ ਹੁਣ ਤੱਕ ਕਿੰਨੇ ਸੂਏ ਦੇਤੇ ਹੋਣਗੇ ਅੰਦਾਜ਼ਾ ਤੁਹਾਡਾ ਜੀ?
ਦੇ ਤੇ ਹੋਣਗੇ ਇੱਕੀ ਬਾਈ ਸੂਏ, ਤੇ ਮੈਂ ਵੇਚਤੀ ਸੀਗੀ ਤੇ ਸਾਢੇ ਬਾਰਾਂ ਹਜ਼ਾਰ ਦੀ ਫੇਰ ਵਾਪਸ ਲੈ ਲਈ ਕਿਸੇ।
ਅੱਛਾ, ਤੇ ਬਾਈ ਦੰਦਾਂ ਤੋਂ ਕਿਵੇਂ ਆ?
ਹਾਂ, ਦੰਦਾਂ ਦੇ ਵੀਰੇ ਪੂਰੇ ਸਹੀ ਆ ਦੰਦ ਸਾਰੇ।
ਹੈਗੇ ਦੰਦ?
ਆ ਲੈ ਦੇਖੋ,
ਆਹ ਦੇਖ ਲਓ ਬਾਈ, ਦੰਦ ਘਸਾਈ ਤਾਂ ਬੈਠੀ ਹੈ ਪਰ ਹਜੇ ਹੈਗੇ, ਡਿੱਗੇ ਨਹੀਂ ਦੰਦ।
ਤੇ ਆਏ ਨੀ ਭਾਜ ਗਈ ਜਵਾਨਾਂ ਵਾਂਗੂ, ਆਏ ਨੀ ਗਾ ਵੀ ਬੱਕਰੀ ਹਾਰ ਗਈ ਜਮਾਂ।
ਠੀਕ ਹੈ। ਅੱਛਾ, ਤੇ ਬੱਚੇ ਕਿੰਨੇ ਦਿੰਦੀ ਹੈ ਸੂਏ ਚ?
ਬੱਚੇ ਵੀਰੇ ਤਿੰਨ ਜਾਂ ਦੋ, ਇੱਕ ਤਾਂ ਦਿੱਤਾ ਹੀ ਨਹੀਂ ਇਹਨੇ ਜਮਾਂ।
ਅੱਛਾ, ਆਹ ਪੱਠ ਇਹਦੀ ਆ ਗਈ ਬਾਈ।
ਆਹ ਪੱਠ ਇਹਦੀ ਆ।
ਦੇਖੋ ਬਾਈ ਕਿੰਨੀ ਸੋਹਣੀ ਪੱਠ ਆ ਹਨਾ, ਵਧੀਆ ਪੂਰੀ ਵੱਡੇ ਸਰੀਰ ਦੀ ਆ, ਲੰਮੀ ਬਹੁਤ ਆ।
ਹੁਣ ਆਪਣੇ ਕੋਲ
ਹਾਂਜੀ ਬਾਈ।
ਪਹਿਲਾਂ ਵੀਰ ਜੀ ਆਪਾਂ ਬਹੁਤ ਸੂਏ ਵੇਚੀ ਗਏ ਤੇ ਹੁਣ ਆਪਣੇ ਕੋਲ ਹੈਗੀਆਂ ਦਸ ਬੱਕਰੀਆਂ ਇਹਦੀਆਂ।
ਇਹਦੀਆਂ ਇਹਦੀਆਂ ਹੀ ਆ।
ਹਾਂ ਆ ਹਾਂ
ਆ ਵੀ ਇਹਦੀ ਆ ਬਾਈ। ਲਓ ਬਾਈ ਦੇਖੋ ਹਨਾ, ਇੱਕ ਬੱਕਰੀ ਨਹੀਂ ਰੰਗ ਭਾਗ ਲਾਏ ਆ। ਜੇ ਆਪਾਂ ਸਬਰ ਨਾਲ ਕੰਮ ਕਰਾਂਗੇ ਆ ਤੇ ਆਪਾਂ ਕਹਿੰਦੇ ਨੇ ਵੀ ਜ਼ਿਆਦਾ ਕੱਦ ਵਾਲੀ ਚਾਹੀਦੀ ਆ ਹਨਾ, ਕੱਦ ਦਾ ਬਈ ਕੋਈ ਮੈਟਰ ਨਹੀਂ ਹੁੰਦਾ, ਬੱਕਰੀ ਚੰਗੀ ਹੋਵੇ, ਸੂੰਦੀ ਚੰਗੀ ਹੋਵੇ, ਵਧੀਆ ਸਹੀ।
ਆਪਣ
ਆ ਵੀ ਇਹਦੀ ਆ ਬਾਈ।
ਹਾਂ,
ਲਓ ਬਾਈ। ਹਾਂਜੀ ਬਾਈ।
ਦੂਜੇ ਸੂਏ ਦੀ ਆਹ ਹੈਗਾ, ਆ ਜਾਂਦੀ ਇਹਦੀ।
ਅੱਛਾ, ਪੱਠਾ ਦਿੰਦੀ ਆ ਫਿਰ ਬਹੁਤ, ਬੱਕਰੇ ਵੀ ਦਿੱਤੇ ਨੇ।
ਪੱਠਾਂ ਪੱਠ ਬਾਹਰ ਦਾ ਬਾਈ ਪੱਠਾਂ ਦਿੰਦੀ ਆ, ਬੱਕਰੇ ਘੱਟ ਦਿੰਦੀ ਆ।
ਇਹਦਾ ਕੋਈ ਬੱਕਰਾ ਵੀ ਰੱਖਿਆ ਤੁਸੀਂ ਕਿ ਨਹੀਂ ਰੱਖਿਆ?
ਇਹਦਾ ਬੱਕਰਾ ਨਹੀਂ, ਇਹਦਾ ਨਹੀਂ ਰੱਖਿਆ ਕੋਈ ਵੀ।
ਠੀਕ ਆ ਬਾਈ।
ਹਾਂ, ਫਿਰ ਕਮਾਈ ਕਮਾਈ ਵੀਰੇ ਵਾਧੂ ਇਹ ਕੰਮ ਦੇ ਵਿੱਚ, ਤੇ ਆਪਾਂ ਐ ਨਹੀਂ ਕਹਿੰਦੇ ਵੀ ਇਹ ਕੰਮ ਮਾੜਾ ਗਾ, ਜਾਣੀ ਇਹਦੇ ਨਾਲ ਜੁੜੋ ਤੇ ਵਧੀਆ ਕੰਮ ਆ ਜਾਣੀ ਦੀ।
ਤੇ ਬਾਈ ਇਸ ਕੰਮ ਦੇ ਵਿੱਚ ਕਮਾਈ ਹੈਗੀ ਆ ਥੋੜੀ? ਇੰਨੇ ਸਾਲ ਹੋ ਗਏ ਕਰ। ਹੂੰ। ਕਿੰਨੇ ਸਾਲ ਹੋ ਗਏ ਤੁਹਾਨੂੰ ਇਸ ਕੰਮ ਚ ਆਏ ਨੂੰ ਹੁਣ?
ਆਪਾਂ ਤਾਂ ਉਦੋਂ ਦੋ ਹਜ਼ਾਰ ਅੱਠ ਦੀ ਲਿਆਂਦੀ ਸੀਗੀ, ਹੁਣ ਵੇਖ ਲਓ ਕਿੰਨੇ ਸਾਲ ਹੋ ਗਏ।
ਅੱਛਾ, ਉਦੋਂ ਤੋਂ ਚਰਾਈ ਕਰਾਉਣੇ ਹੋ।
ਹਾਂ, ਉਦੋਂ ਮੱਝਾਂ ਨਾਲ ਇੱਕ ਇਕੱਲੀ ਰੱਖੀ ਸੀਗੀ, ਹੌਲੀ ਹੌਲੀ ਆਪਾਂ ਨੂੰ ਸਵਾਦ ਪੈ ਗਿਆ।
ਠੀਕ। ਅੱਛਾ
ਪਹਿਲਾਂ ਇਹਦੇ ਮੈਂ ਸੂਏ ਵੇਚੀ ਗਿਆ ਤੇ ਹੁਣ ਮੈਂ ਇਹਦੇ ਬੱਚੇ ਰੱਖਣ ਲੱਗ ਗਿਆ ਸੀਗਾ, ਤੇ ਐਵੇਂ ਕਹੀਏ ਆਪਾਂ ਤਾਂ ਬਹੁਤ ਘਰ ਭਰਤਾ, ਵਾਧਾ ਇੰਨਾ ਦਿੱਤਾ ਵਿਚਾਰੀ ਨੇ।
ਅੱਛਾ। ਹੋਰ ਤਾਂ ਨਹੀਂ ਬਈ ਕੰਮ ਕੋਈ ਕਿ ਉਹ ਨਾਲ ਕੋਈ ਕੰਮ ਹੈਗਾ?
ਨਾਲ ਵੀਰੇ ਮੱਝਾਂ ਦਾ ਕੰਮ ਆ, ਖੇਤੀ ਦਾ ਵੀ ਆ, ਸਾਰਾ ਕੰਮ ਹੀ ਆ।
ਮੱਝਾਂ ਦਾ ਵੀ ਹੈ। ਠੀਕ ਆ ਬਾਈ, ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ।
ਹਾਂ,
ਬਾਈ ਕੋਲੇ ਬਹੁਤ ਸੋਹਣੇ ਜਾਨਵਰ ਆ ਬਾਈ, ਇੱਕ ਬੱਕਰੀ ਨਹੀਂ, ਤੁਸੀਂ ਆਹ ਦੇਖ ਲਓ ਹਨਾ।
ਬਾਕੀ ਆਪਾਂ ਉਹ ਨਹੀਂ ਵੇਂਦੇਗੇ, ਨਸਲ ਨੁਸਲ ਨਹੀਂ ਵੇਂਦੇ ਕਿ ਆਪਾਂ ਦੁੱਧ ਤੇ ਕੰਮ ਕਰਦੇ ਆ।
ਹੂੰ। ਅੱਛਾ, ਦੁੱਧ ਪਾਉਣੇ ਹੋ ਡੇਅਰੀ ਤੇ?
ਹਾਂ ਹਾਂ, ਦੁੱਧ ਵੀਰੇ ਆਪਾਂ ਆਪਣਾ ਸੱਤ ਕਿੱਲੋ ਤਿੰਨਾਂ ਬੱਕਰੀਆਂ ਦਾ।
ਕਿੰਨਾ ਦੁੱਧ ਪੈ ਜਾਂਦਾ ਬਾਈ ਆ ਹੁਣ ਆਹ ਦਿਨਾਂ ਦੇ ਵਿੱਚ?
ਹਾਂ,
ਤੇ ਰੇਟ ਰੂਟ ਕੀ ਲੱਗਦਾ?
ਰੇਟ ਵੀਰੇ ਪੈਂਤੀ ਰੁਪਈਏ ਆਉਂਦੇ ਆ, ਗਾਈਆਂ ਵਾਲਾ ਭਾਈ ਆਉਂਦਾ ਹੈਗਾ।
ਰੇਟ ਬਾਈ ਥੋੜਾ ਮਿਲਦਾ ਹਨਾ ਬੱਕਰੀ ਦੇ ਦੁੱਧ ਦਾ।
ਹਾਂ, ਦੁੱਧ ਦਾ ਵੀਰੇ ਰੇਟ ਜ਼ਿਆਦਾ ਚਾਹੀਦਾ ਹੈਗਾ।
ਹੂੰ।
ਜਿਵੇਂ ਅਗਲਾ ਕਹਿ ਦਿੰਦਾ ਹੈਗਾ ਵੀ ਛਿੱਲਾਂ ਵਾਲਾ ਹੈਗਾ, ਉਹ ਤਾਂ ਚੱਲ ਸੌ ਰੁਪਈਏ ਵੀ ਦੇ ਦਿੰਦਾ ਗਾ, ਡੇਅਰੀਆਂ ਵਾਲਾ ਤਾਂ ਤੀਹ ਪੈਂਤੀ ਮਸਾਂ ਹੀ ਦਿੰਦੇ ਰੋ ਕੇ।
ਹਾਂ। ਹੂੰ।
ਹਾਂ, ਗਾਈਆਂ ਦੇ ਭਾਅ 'ਚ ਜਾਂਦਾ ਹੈਗਾ।
ਠੀਕ ਹੈ ਬਾਈ, ਠੀਕ ਹੈ ਬਾਈ, ਧੰਨਵਾਦ।
ਹਾਂ, ਠੀਕ ਆ ਵੀਰੇ, thank.